Pro Punjab T V ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਖਬਰ ਸੁਣ ਕੇ ਤੁਹਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਣੀ, ਕਿਉਂਕਿ ਇੱਕ N R I ਦੀ ਘਰਵਾਲੀ ਨੇ ਐਡੀ ਵੱਡੀ ਗਲਤੀ ਕਰ ਦਿੱਤੀ ਜਿਸ ਨੂੰ ਲੈ ਕੇ ਉਸ ਨਾਲ ਉਸਨੇ ਆਪਣਾ ਟੱਬਰ ਹੀ ਉਜਾੜ ਲਿਆ। ਤਾਂ ਤਸਵੀਰਾਂ ਤੁਹਾਡੇ ਨਾਲ ਜੋ ਸਾਂਝੀਆਂ ਕਰਨ ਜਾ ਰਹੇ ਹਾਂ, ਜੋ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਹਾਡਾ ਵੀ ਦਿਲ ਦਹਿਲ ਜਾਵੇਗਾ। ਤਾਂ ਇਹ ਔਰਤ ਦਾ ਨਾਂ ਰਣਜੀਤ ਕੌਰ ਆ, ਜਿਸ ਨੂੰ ਇੱਕ ਵਿਅਕਤੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਪਿਆਰ ਹੋ ਜਾਂਦਾ, ਜਿਸ ਦੇ ਬਾਅਦ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਕਿ ਕਿਸ ਤਰ੍ਹਾਂ ਜਿਹੜਾ ਉਹ ਲੜਕਾ ਜਿਹੜਾ ਇਸ ਨੂੰ ਯੂਜ਼ ਕਰਦਾ, ਉਸ ਦੇ ਬਾਅਦ ਇਸ ਨੂੰ ਮੌਤ ਦੇ ਘਾਟ ਤੱਕ ਉਤਾਰ ਦਿੰਦਾ ਹੈ। ਤਾਂ ਦੱਸ ਦੇਣਾ ਚਾਹੁੰਦੇ ਕਿ ਪਾਇਲ ਦਾ ਜਿਹੜਾ ਮਸਲਾ ਦੱਸਿਆ ਜਾ ਰਿਹਾ ਆ, ਖੰਨਾ ਦੇ ਕੋਲ ਪਾਇਲ ਪੈਂਦਾ, ਤਾਂ ਉੱਥੇ ਦੀ ਐਨ ਆਰ ਆਈ ਬੀਬੀ ਸੀਗੀ ਜਿਸ ਦੇ ਘਰ ਵਾਲਾ ਜਿਹੜਾ ਉਹ ਵਿਦੇਸ਼ ਵਿੱਚ ਰਹਿੰਦਾ ਤੇ ਦੋ ਬੱਚੇ ਆ, ਦੋ ਮੁੰਡੇ ਆ, ਉਹ ਵੀ ਵਿਦੇਸ਼ ਵਿੱਚ ਰਹਿੰਦੇ ਆ। ਪਰ ਇਸ ਔਰਤ ਦਾ ਜਿਹੜਾ ਸੋਸ਼ਲ ਮੀਡੀਆ ਉੱਤੇ ਇੱਕ ਲੜਕੇ ਦੇ ਨਾਲ ਪਿਆਰ ਮੁਹੱਬਤ ਹੋ ਜਾਂਦੀ, ਜਿਸ ਦੇ ਬਾਅਦ ਇਹ ਕਈ ਵਾਰ ਆਪਸ ਦੇ ਵਿੱਚ ਮਿਲਦੇ ਜੁਲਦੇ ਵੀ ਆ, ਪਰ ਉਹ ਲੜਕਾ ਬੜਾ ਸ਼ਾਤਰ ਹੁੰਦਾ ਹੈ। ਉਹ ਲੜਕੇ ਉੱਤੇ ਆਲਰੇਡੀ ਕਈ ਕੇਸ ਚੱਲ ਰਹੇ ਹੁੰਦੇ, ਉਸਨੇ ਚੋਰੀਆਂ ਵੀ ਕੀਤੀਆਂ, ਠੱਗੀਆਂ ਵੀ ਮਾਰੀਆਂ ਤੇ ਉਸਦੇ ਉੱਤੇ ਇਰਾਦਾ ਕਤਲ ਦੇ ਕਈ ਕੇਸ ਦਰਜ ਹੁੰਦੇ ਨੇ। ਪਰ ਔਰਤ ਜਿਹੜੀ ਇਸ ਗੱਲ ਤੋਂ ਅਣਜਾਣ ਸੀਗੀ ਕਿ ਉਸਨੇ ਕਿਸ ਬੰਦੇ ਦੇ ਨਾਲ ਪਿਆਰ ਪਾ ਲਿਆ ਜਾਂ ਕਿਸ ਲੜਕੇ ਨਾਲ ਉਸਨੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ, ਉਸਨੂੰ ਅੰਦਾਜ਼ਾ ਨਹੀਂ ਸੀ ਕਿ ਇਸ ਦਾ ਅੰਜਾਮ ਕੀ ਹੋ ਸਕਦਾ। ਤਾਂ ਉਸ ਦੇ ਬਾਅਦ ਇਸ ਦੀਆਂ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜੋ ਖਬਰ ਬਣੀ, ਕਿਉਂਕਿ ਜਿਹੜਾ ਲਗਾਤਾਰ ਜਦੋਂ ਆਪਸ ਵਿੱਚ ਦੋਵੇਂ ਮਿਲਦੇ ਰਹੇ ਤਾਂ ਇੱਕ ਦਿਨ ਜਦੋਂ ਮਿਲ ਰਹੇ ਸੀਗੇ, ਕਿਉਂਕਿ ਲੜਕਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀਗਾ, ਤਾਂ ਹੁਸ਼ਿਆਰਪੁਰ ਤੋਂ ਜਦੋਂ ਉਸ ਜਿਹੜੀ ਔਰਤ ਨੂੰ ਮਿਲਣ ਗਿਆ ਤਾਂ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ, ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ, ਜਿਸ ਦੇ ਬਾਅਦ ਉਹ ਇਸ ਔਰਤ ਦਾ ਮਰਡਰ ਕਰਕੇ ਫਰਾਰ ਹੋ ਜਾਂਦਾ। ਲਗਾਤਾਰ ਪੁਲਿਸ ਭਾਲ ਕਰ ਰਹੀ ਸੀ, ਕਿਉਂਕਿ ਮਸਲਾ ਦੋ ਹਜ਼ਾਰ ਤੇਈ ਦਾ ਆ, ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ ਦਾ ਇਹ ਮਸਲਾ ਦੱਸਿਆ ਜਾ ਰਿਹਾ। ਤਾਂ ਪੁਲਿਸ ਲਗਾਤਾਰ ਆਰੋਪੀ ਦੀ ਭਾਲ ਕਰ ਰਹੀ ਸੀ। ਤਾਂ ਆਰੋਪੀ ਬੜਾ ਸ਼ਾਤਰ ਸੀਗਾ, ਉਸਨੇ ਵੀ ਜੁਗਾੜ ਲਾ ਕੇ ਭਾਰਤ ਤੋਂ ਨਿਕਲਣ ਦਾ ਫੈਸਲਾ ਕਰ ਲਿਆ ਸੀਗਾ, ਭਾਰਤ ਤੋਂ ਭੱਜਣ ਦਾ ਫੈਸਲਾ ਕਰ ਲਿਆ ਸੀ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਟਰੈਵਲ ਕੰਪਨੀ ਜਿਹੜੀ ਆ ਉਹ ਚਲਾ ਰਿਹਾ ਸੀਗਾ, ਇੱਕ ਟਰੈਵਲ ਕੰਪਨੀ ਚਲਾ ਰਿਹਾ ਸੀਗਾ ਆਰੋਪੀ ਵਿਨੋਦ ਕੁਮਾਰ। ਤਾਂ ਉਸਦੇ ਵੱਲੋਂ ਜਿਹੜਾ ਭੱਜਣ ਦਾ ਜੁਗਾੜ ਪੂਰਾ ਕੀਤਾ ਹੋਇਆ ਸੀਗਾ ਤੇ ਕੋਲਕਾਤਾ ਤੋਂ ਜਾ ਕੇ ਜਦੋਂ ਕਲਕੱਤਾ ਰਾਹੀਂ ਉਹ ਫਲੈਟ ਰਾਹੀਂ ਬਾਹਰਲੇ ਵਿਦੇਸ਼ ਉਡਾਰੀ ਮਾਰਨ ਲੱਗਦਾ ਤਾਂ ਪੁਲਿਸ ਉਸ ਨੂੰ ਅਰੈਸਟ ਕਰ ਲੈਂਦੀ ਹੈ। ਤਾਂ ਪੁਲਿਸ ਨੇ ਐਲਓਸੀ ਵੀ ਜਾਰੀ ਕੀਤੀ ਹੋਈ ਸੀਗੀ, ਖੰਨਾ ਪੁਲਿਸ ਨੇ ਐਲਓਸੀ ਜਾਰੀ ਕੀਤੀ ਹੋਈ ਸੀਗੀ ਤੇ ਲਗਾਤਾਰ ਉਸ ਦੀ ਭਾਲ ਕਰ ਰਹੀ ਸੀਗੀ। ਤਾਂ ਉਸ ਨੂੰ ਲੈ ਕੇ ਹੁਣ ਆਰੋਪੀ ਵਿਨੋਦ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਤਾਂ ਕਹਿ ਸਕਦੇ ਹਾਂ ਸੋਸ਼ਲ ਮੀਡੀਆ ਉੱਤੇ ਕੀਤੇ ਪਿਆਰ ਨੇ ਇੱਕ ਤਰ੍ਹਾਂ ਤਬਾਹੀ ਮਚਾ ਕੇ ਰੱਖਤੀ ਇਸ ਪਰਿਵਾਰ ਦੇ ਵਿੱਚ। ਇਸ ਜਿਹੜੀ ਬੀਬੀ ਹੈ ਇਹਦੀ ਤਕਰੀਬਨ ਉਮਰ ਤਰਤਾਲੀ ਸਾਲ ਦੱਸੀ ਜਾ ਰਹੀ ਹੈ ਤੇ ਉਸ ਲੜਕੇ ਦੀ ਉਮਰ ਤਕਰੀਬਨ ਬੱਤੀ ਤੋਂ ਤੇਤੀ ਸਾਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਜਦੋਂ ਦੋਹਾਂ ਦਾ ਆਪਸ ਵਿੱਚ ਪਿਆਰ ਹੁੰਦਾ ਤਾਂ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਲੜਾਈ ਹੋ ਜਾਂਦੀ, ਜਿਸ ਦੇ ਬਾਅਦ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਇਹ ਕਿਸ ਤਰ੍ਹਾਂ ਮੌਤ ਦੇ ਘਾਟ ਉਸ ਨੂੰ ਉਤਾਰਿਆ ਜਾਂਦਾ ਤੇ ਪੁਲਿਸ ਲਗਾਤਾਰ ਉਸ ਲੜਕੇ ਦੀ ਭਾਲ ਕਰ ਰਹੀ ਹੁੰਦੀ ਹੈ। ਤਾਂ ਹੁਣ ਲੜਕੇ ਨੂੰ ਕਾਬੂ ਕਰ ਲਿਆ ਗਿਆ। ਤਾਂ ਸੋਸ਼ਲ ਮੀਡੀਆ ਉੱਤੇ ਕੀਤੇ ਪਿਆਰ ਨੇ ਪਰਿਵਾਰ ਹੀ ਉਜਾੜ ਕੇ ਰੱਖ ਦਿੱਤਾ। ਦੇਖੋ ਇਸ ਔਰਤ ਜਿਹੜੀ, ਇਸ ਔਰਤ ਦਾ ਨਾਂ ਰਣਜੀਤ ਕੌਰ ਆ ਤੇ ਉਮਰ ਤਕਰੀਬਨ ਤਰਤਾਲੀ ਸਾਲ ਇਸ ਦੀ ਦੱਸੀ ਜਾ ਰਹੀ ਹੈ। ਤਾਂ ਇਹਦੇ ਜਿਹੜੇ ਘਰ ਵਾਲਾ ਹੁੰਦਾ ਹੈ ਉਹ ਵਿਦੇਸ਼ ਵਿੱਚ ਆ, ਪਤੀ ਵਿਦੇਸ਼ ਆ ਤੇ ਦੋ ਬੱਚੇ ਵੀ ਇਸ ਦੇ ਵਿਦੇਸ਼ ਸੀਗੇ, ਪਰ ਪਿੱਛੇ ਇਸ ਨੂੰ ਸੋਸ਼ਲ ਮੀਡੀਆ ਉੱਤੇ ਪਿਆਰ ਹੋ ਜਾਂਦਾ ਆ। ਤਾਂ ਉਸ ਦੇ ਬਾਅਦ ਆਪਸ ਵਿੱਚ ਕਾਫੀ ਗੱਲਬਾਤ ਵੀ ਹੁੰਦੀ ਹੈ ਤੇ ਮਿਲਣ ਜੁਲਣ ਵੀ ਆਪਸ ਦੇ ਵਿੱਚ ਚੱਲਦਾ ਰਹਿੰਦਾ, ਪਰ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਜਿਸ ਦੇ ਨਾਲ ਉਸਨੇ ਪਿਆਰ ਪਾਇਆ ਜਾਂ ਜਿਸ ਦੇ ਨਾਲ ਉਹ ਦੋਸਤੀ ਨਿਭਾ ਰਹੀ ਆ, ਉਹ ਬੰਦਾ ਜਿਹੜਾ ਬਹੁਤ ਹੀ ਸ਼ਾਤਿਰ ਆ, ਬਹੁਤ ਹੀ ਉਸਨੇ ਗੁਨਾਹ ਕੀਤੇ ਹੋਏ ਨੇ, ਕਤਲ, ਇਰਾਦਾ ਕਤਲ ਦੇ ਮਾਮਲੇ ਦਰਜ ਆ, ਚੋਰੀਆਂ ਠੱਗੀਆਂ ਕੀਤੀਆਂ ਹੋਈਆਂ ਨੇ। ਜਦੋਂ ਤੱਕ ਉਸ ਨੂੰ ਪਤਾ ਲੱਗਦਾ, ਉਦੋਂ ਤੱਕ ਇਸ ਔਰਤ ਦੇ ਨਾਲ ਵੀ ਉਹ ਕਾਰਾ ਕਰ ਜਾਂਦਾ ਤੇ ਮੌਕੇ ਤੋਂ ਫਰਾਰ ਹੋ ਜਾਂਦਾ। ਤਾਂ ਤਸਵੀਰਾਂ ਇਸ ਵੇਲੇ ਦੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ, ਤਾਂ ਪਾਇਲ ਨਿਵਾਸੀ ਔਰਤ ਦੇ ਨਾਲ ਇਹ ਕਾਂਡ ਵਾਪਰਦਾ। ਉਸ ਤੋਂ ਬਾਅਦ ਪੁਲਿਸ ਇਸ ਦੇ ਉੱਤੇ ਐਲਓਸੀ ਜਾਰੀ ਕਰਦੀ ਹੈ ਤੇ ਲਗਾਤਾਰ ਇਸ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ। ਤਾਂ ਹੁਣ ਜਦੋਂ ਇਹ ਕਲਕੱਤਾ ਰਾਹੀਂ ਵਿਦੇਸ਼ ਉਡਾਰੀ ਮਾਰਨ ਦੀ ਤਿਆਰੀ ਵਿੱਚ ਸੀਗਾ, ਤਾਂ ਉਸ ਵੇਲੇ ਪੁਲਿਸ ਇਸ ਨੂੰ ਉੱਥੇ ਹੀ ਦਬੋਚ ਲੈਂਦੀ ਹੈ। ਤਾਂ ਹੁਣ ਬਣਦੀ ਸਜ਼ਾ ਵੀ ਪੁਲਿਸ ਦੇਵੇਗੀ, ਪਰ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਕਿ ਅਣਜਾਣ ਬੰਦਿਆਂ ਦੇ ਮੂੰਹ ਨਾ ਲੱਗੋ ਤਾਂ ਚੰਗੀ ਗੱਲ ਆ, ਕਿਉਂਕਿ ਅੱਜ ਕੱਲ੍ਹ ਲੋਕਾਂ ਦਾ ਬਿਲਕੁਲ ਭੇਤ ਨਹੀਂ, ਕੌਣ ਕਿਹੋ ਜਿਹਾ ਆ, ਕੌਣ ਕਿੱਧਰ ਨੂੰ ਜਾ ਰਿਹਾ ਹੈਗਾ ਲੋਕ। ਤਾਂ ਇਸੇ ਤਰ੍ਹਾਂ ਦੇਖੋ, ਇਸ ਔਰਤ ਦੇ ਨਾਲ ਹਾਦਸਾ ਵਾਪਰ ਗਿਆ। ਇੱਕ ਅਣਜਾਣ ਬੰਦੇ ਦੇ ਨਾਲ ਉਸਨੇ ਪਿਆਰ ਤਾਂ ਪਾ ਲਿਆ, ਪਰ ਉਸਦੇ ਪਿਆਰ ਨੇ ਉਸਦਾ ਪਰਿਵਾਰ ਹੀ ਉਜਾੜ ਕੇ ਰੱਖ ਦਿੱਤਾ। ਤਾਂ ਤਸਵੀਰਾਂ ਪਾਇਲ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਾਂ ਨਾਲ ਨਾਲ ਸੁਣਾਉਂਦੇ ਚੱਲਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦਾ ਇਸ ਦੇ ਉੱਤੇ ਕੀ ਕਹਿਣਾ, ਕਿਸ ਤਰ੍ਹਾਂ ਇਸ ਨੂੰ ਟਰੈਪ ਪਾਇਆ, ਕਿਸ ਤਰ੍ਹਾਂ ਇਸ ਨੂੰ ਫੜਿਆ ਗਿਆ।
ਚੌਵੀ ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ, ਉਹਨੂੰ ਇੰਟਰਸੈਪਟ ਕੀਤਾ ਗਿਆ। ਪ੍ਰੈਸ ਕਾਨਫਰੰਸ ਇੱਕ ਪਾਇਲ ਥਾਣਾ ਵਿੱਚ ਅ, ਦੋ ਹਜ਼ਾਰ ਤੇਈ 'ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਮੁਕੱਦਮਾ ਨੰਬਰ ਹੈ ਚੁਰਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਦੋ ਆਈਪੀਸੀ। ਤੇ ਇਹਦੇ ਅੰਦਰ ਸ- ਅ, ਸਾਨੂੰ ਇੱਕ ਲੇਡੀ ਮਿਲੀ ਸੀ ਪਾਇਲ ਦੇ ਅੰਦਰ ਹੀ, ਜੋ ਆਪਣੀ ਬੇਸਮੈਂਟ ਦੇ ਅੰਦਰ ਜਿਹਦਾ ਮਰਡਰ ਹੋ ਚੁੱਕਿਆ ਸੀਗਾ। ਤੇ ਇਮੀਡੀਏਟਲੀ ਅਸੀਂ ਇੱਕ ਐਫ ਆਈ ਆਰ ਲੌਂਚ ਕੀਤੀ ਸੀ ਉਹਦੇ ਹਸਬੈਂਡ ਦੇ ਬਿਆਨਾਂ ਦੇ ਉੱਤੇ, ਤੇ ਉਸ ਟਾਈਮ ਜਿਹੜਾ ਹੈ ਮੁਕੱਦਮਾ ਸੀ ਅਨਟ੍ਰੇਸ ਸੀਗਾ। Using technical and human intelligence ਅਸੀਂ ਇਹ ਬੰਦਾ ਇੱਕ ਅ, ਵਿਨੋਦ ਕੁਮਾਰ ਉਰਫ ਵੀਨੂ ਕਾਲੀਆ, ਅ, ਵੀਨੂ ਕੁਨੈਲੀਆ, ਜੋ ਕਿ ਕੁਨੈਲ ਪਿੰਡ ਦਾ ਰਹਿਣ ਵਾਲਾ ਹੈ ਅ, ਹੁਸ਼ਿਆਰਪੁਰ ਵਿੱਚ, ਉਹਨੂੰ ਨਾਮਜ਼ਦ ਕੀਤਾ ਸੀਗਾ। ਅਤੇ ਉਹ ਇਮੀਡੀਏਟਲੀ ਸਾਨੂੰ ਜਦੋਂ ਪਤਾ ਲੱਗਿਆ, ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ। ਅਸੀਂ ਉਹਦੀ ਐਲਓਸੀ ਖੁਲਵਾਈ ਸੀ ਤੇ ਹੁਣ ਗਿਆਰਾਂ ਪੰਜ ਚੌਵੀ ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ, ਉਹਨੂੰ ਇੰਟਰਸੈਪਟ ਕੀਤਾ ਗਿਆ ਅਤੇ ਸਾਡੀ ਪਾਇਲ ਦੀ ਅ, ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗਈ ਤੇ ਉਹਨੂੰ ਅਰੈਸਟ ਕਰਕੇ ਲੈ ਕੇ ਆਈ ਹੈ ਜੀ।
ਸਰ, ਪਤਾ ਲੱਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ?
ਅ, ਵੀਨੂ ਕੁਨੈਲੀਆ ਦੀ ਸਾਨੂੰ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ ਦੋ ਹਜ਼ਾਰ ਸਤਾਰਾਂ ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਣ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ 'ਚ ਕੋਈ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਲੇਡੀ ਦੇ ਰੋਡ ਮਾਰੀ, ਜਿਸ ਕਰਕੇ ਉਸ ਦਾ ਮਰਡਰ ਹੋ ਗਿਆ ਸੀਗਾ ਜੀ।
ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ?
ਹਾਂਜੀ, ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ।
ਡੀਐਸਪੀ ਸਾਹਿਬ, ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ 'ਚ ਕਿੱਦਾਂ ਆਈ ਜੀ?
ਇਹ ਮ੍ਰਿਤਕ ਮਹਿਲਾ ਦੋ ਹਜ਼ਾਰ ਸਤਾਰਾਂ ਚ ਫੇਸਬੁੱਕ ਦੇ ਥਰੂ ਇਹਦੇ ਸੰਬੰਧ ਵਿੱਚ ਆਈ ਸੀ ਜੀ।
ਸਰ, ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਸ ਵਿਅਕਤੀ ਦੇ ਦਸ ਤੋਂ ਵੱਧ ਮੁਕੱਦਮੇ ਦਰਜ ਹਨ, ਕਈ ਅੰਡਰ ਤਿੰਨ ਸੌ ਸੱਤ, ਕਈ ਅੰਡਰ ਐਨਡੀਪੀਐਸ, ਕਈ ਅੰਡਰ ਚੋਰੀ ਤੇ ਡਕੈਤੀ ਦੇ ਵੀ ਮੁਕੱਦਮੇ ਦਰਜ ਹਨ ਜੀ।
ਸਰ, ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ?
ਇਹਦਾ ਸਾਨੂੰ ਹਜੇ ਚਾਰ ਦਿਨ ਦਾ ਰਿਮਾਂਡ ਮਿਲਿਆ ਹੈ, if need be ਅਸੀਂ ਹੋਰ ਰਿਮਾਂਡ ਲੈ ਲਾਂਗੇ ਜੀ।
ਕੀ ਇਸ ਮਾਮਲੇ 'ਚ ਕੋਈ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਸਰ?
ਸਾਨੂੰ ਉਮੀਦ ਹੈ ਕਿ ਜੇ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਉਣਗੀਆਂ। ਪ੍ਰੈਸ ਕਾਨਫਰੰਸ ਇੱਕ ਪਾਇਲ ਥਾਣਾ ਵਿੱਚ ਅ, ਦੋ ਹਜ਼ਾਰ ਤੇਈ 'ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਮੁਕੱਦਮਾ ਨੰਬਰ ਹੈ ਚੁਰਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਦੋ ਆਈਪੀਸੀ। ਤੇ ਇਹਦੇ ਅੰਦਰ ਸ- ਅ, ਸਾਨੂੰ ਇੱਕ ਲੇਡੀ ਮਿਲੀ ਸੀ ਪਾਇਲ ਦੇ ਅੰਦਰ ਹੀ, ਜੋ ਆਪਣੀ ਬੇਸਮੈਂਟ ਦੇ ਅੰਦਰ ਜਿਹਦਾ ਮਰਡਰ ਹੋ ਚੁੱਕਿਆ ਸੀਗਾ।